ਦੋਸਤੋ, ਦਿਨ ਦੀ ਸ਼ੁਰੂਆਤ ਵੇਲੇ ਆਪਣੇ ਆਪ ਨਾਲ ਸਕਾਰਾਤਮਕ ਸ਼ਬਦ ਬੋਲੋ, ਆਪਣੇ ਆਪ ਨੂੰ ਸਕਾਰਾਤਮਕ ਸ਼ਬਦ ਦਿਓ, ਆਪਣੇ ਦਿਮਾਗ ਵਿੱਚ ਸਕਾਰਾਤਮਕ ਸ਼ਬਦ ਪੈਦਾ ਕਰੋ। ਇਹ ਸਕਾਰਾਤਮਕ ਸ਼ਬਦ ਕਿਵੇਂ ਕੰਮ ਕਰਦੇ ਨੇ? ਸਕਾਰਾਤਮਕ ਸ਼ਬਦ ਤੁਹਾਡੀ ਊਰਜਾ ਨੂੰ ਉੱਪਰ ਉਠਾਉਂਦੇ ਨੇ। ਤੁਸੀਂ ਊਰਜਾਵਾਨ ਮਹਿਸੂਸ ਕਰੋਗੇ ਜਦੋਂ ਇੱਕ ਦੋ ਜਾਂ ਜੋ ਵੀ ਤੁਸੀਂ ਬੋਲਦੇ ਹੋ ਆਪਣੇ ਲਈ, ਉਹ ਵਾਰ-ਵਾਰ ਬੋਲੋਗੇ, ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਊਰਜਾਵਾਨ ਮਹਿਸੂਸ ਕਰ ਰਹੇ ਹੋ, ਤੁਹਾਡੀ ਸ਼ਕਤੀ ਵੱਧ ਰਹੀ ਹੈ, ਕਿਉਂਕਿ ਇਹ ਵਾਰ-ਵਾਰ ਬੋਲੇ ਗਏ ਸ਼ਬਦ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਾਂਦੇ ਨੇ ਤੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਦਿੱਤੇ ਗਏ ਆਰਡਰ, ਸਬਕੌਂਸ਼ੀਅਸ ਮਾਈਂਡ ਨੂੰ ਦਿੱਤਾ ਗਿਆ ਆਰਡਰ ਕੰਮ ਕਰਦਾ ਹੈ, ਕਿਉਂਕਿ ਅਸੀਂ ਦਿਮਾਗ ਨੂੰ ਜੋ ਕਹਾਂਗੇ ਉਹ ਕਰਦਾ ਹੈ, ਉਹੀ ਕਰਦਾ ਹੈ।